ਜੀ ਕੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਬਣੇ ਰਹੋ ਵੀਡੀਓ ਤੇ। 2 ਕੁ ਮਿੰਟਾਂ ਦੀ ਵੀਡੀਓ ਆ, ਵੀਡੀਓ ਨੂੰ ਸਕਿੱਪ ਨਾ ਕਰੋ, ਕਿਉਂਕਿ ਜੋ ਗਿੱਦੜਬਾਹਾ ਵਿੱਚ ਕਿਉਂਕਿ ਇੱਕ ਪੱਤਰਕਾਰ ਨੂੰ ਜੋ ਕੁੱਟਿਆ ਗਿਆ ਬਹੁਤ ਹੀ ਭੈੜੀ ਹਾਲਤ ਨਾਲ, ਉਹ ਪੱਤਰਕਾਰ ਹਜੇ ਵੀ ਹਸਪੀਟਲ ਦੇ ਵਿੱਚ ਦਾਖਲ ਆ। ਸਾਰੇ ਸੀਨੀਅਰ ਤੋਂ ਸੀਨੀਅਰ ਪੱਤਰਕਾਰਾਂ ਕੰਨੀਓਂ ਇਕੱਠ ਕੀਤਾ ਗਿਆ। ਪ੍ਰਸ਼ਾਸਨ ਨੂੰ ਵੀ ਮੰਨ ਲਓ ਬੇਨਤੀ ਕਰੀ ਗਈ ਆ ਵੀ ਉਹ ਪੱਤਰਕਾਰ ਨੂੰ ਇਨਸਾਫ ਮਿਲੇ, ਕਿਉਂਕਿ ਕਦੇ ਵੀ ਕਿਸੇ ਪੱਤਰਕਾਰ ਦੀ ਕਿਸੇ ਨਾਲ ਨਾ ਤਾਂ ਕੋਈ ਦੁਸ਼ਮਣੀ ਆ ਤੇ ਨਾ, ਕਿਉਂਕਿ ਇਹ ਤਾਂ ਸੱਚ ਸਾਹਮਣੇ ਲਿਆਉਂਦੇ ਹੁੰਦੇ ਆ, ਸੱਚ ਔਰ ਝੂਠ। ਕਿਉਂਕਿ ਇੱਕ ਗੱਲ ਮੰਨਦਾ ਮੈਂ, ਸਾਰੇ ਪੱਤਰਕਾਰਾਂ ਨੂੰ ਕਹਿਣਾ, ਚੱਲ ਵਿਊ ਲੈਣ ਦੇ ਮਾਰੇ, ਲਾਇਕ ਲੈਣ ਦੇ ਮਾਰੇ ਗੁੱਸਾ ਨਾ ਕਰਿਓ। ਸਾਰੇ ਪੱਤਰਕਾਰਾਂ ਨੂੰ ਕਹਿਣਾ ਮੈਂ ਵੀ ਚਲੋ ਮਾੜਾ ਮੋਟਾ ਮਸਾਲੇ ਲਾਉਂਦੇ ਆ, ਕਿਉਂਕਿ ਨਾ ਤਾਂ ਇਹਨਾਂ ਦੀ ਕਿਸੇ ਨਾਲ ਦੁਸ਼ਮਣੀ ਹੁੰਦੀ ਆ, ਨਾ ਕਿਸੇ ਨਾਲ ਗੁੱਭ ਗਲਾਟ। ਇਹਨਾਂ ਨੇ ਤਾਂ ਸੱਚ ਸਾਹਮਣੇ ਕਰਨਾ ਹੁੰਦਾ ਜਾਂ ਝੂਠ ਸਾਹਮਣੇ ਕਰਨਾ ਹੁੰਦਾ। ਇਹ ਸਾਰਿਆਂ ਨੂੰ ਅਪੀਲ ਆ, ਕਿਉਂਕਿ ਇਹਨਾਂ ਪੱਤਰਕਾਰਾਂ ਦਾ ਗੁੱਸਾ ਨਾ ਕਰਿਆ ਕਰੋ ਪੰਜਾਬੀਓ। ਇਹ ਬਾਈ ਦਾ, ਪੱਤਰਕਾਰ ਦਾ ਸਾਥ ਦਿਓ, ਰਣਜੀਤ ਸਿੰਘ ਗਿੱਲ ਦਾ। ਹੋਰ ਪੱਤਰਕਾਰਾਂ ਨੂੰ ਵੀ ਕਹਿਣਾ ਮੈਂ ਵੀ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਇਹ ਹਾਦਸਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ, ਜਿੱਥੋਂ ਤੱਕ ਜਾਂਦੀ ਆ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਪੰਜਾਬ ਦੇ ਵਿੱਚ ਹੁਣ ਬਹੁਤ ਵੱਡੇ ਹਾਦਸੇ ਹੋਣ ਲੱਗੇ, ਪੱਤਰਕਾਰਾਂ ਨੂੰ ਵੀ ਹੱਥ ਪੈਣ ਲੱਗੇ। ਇਹ ਪੱਤਰਕਾਰਾਂ ਦਾ ਕੋਈ ਦੋਸ਼ ਨਹੀਂ ਹੁੰਦਾ, ਇਹਨਾਂ ਨੇ ਤਾਂ ਸੱਚ ਔਰ ਝੂਠ ਸਾਹਮਣੇ ਕਰਨਾ ਹੁੰਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਿੱਥੋਂ ਤੱਕ ਜਾਂਦੀ ਆ ਪੰਜਾਬੀਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਨੂੰ।